ਹਾਂਜੀ ਵੀਰੋ ਸੱਚੀ ਗੱਲ ਵੀਰੋ ਕੁਝ ਸਮਾਂ ਪਹਿਲਾਂ ਇੱਕ ਬੱਚਾ ਅਗਵਾ ਹੋਇਆ ਸੀ ਭਵਕੀਰਤ ਸਿੰਘ ਸੋ ਵੀਰੋ ਬੜੇ ਦਾਅਵੇ ਕੀਤੇ ਗਏ ਸੀ ਉਸ ਸਮੇਂ ਕਿ ਬੱਚਾ ਜਿਹੜਾ ਪੁਲਿਸ ਵੱਲੋਂ ਬਰਾਮਦ ਕਰ ਲਿਆ ਗਿਆ ਸੀ ਜਿਹੜਾ ਅਗਵਾ ਕਰ ਸੀ ਉਹਨੂੰ ਵੀ ਖਤਮ ਕਰ ਦਿੱਤਾ ਗਿਆ ਸੀ ਉਸ ਤੋਂ ਬਾਅਦ ਕੀ ਹੁੰਦਾ ਹੈ ਜਿਹੜੇ ਅਗਵਾਕਾਰ ਦੇ ਮਾਪੇ ਸੀ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਸਾਡੇ ਬੱਚੇ ਦਾ ਕਿ ਸਾਡਾ ਮੁੰਡਾ ਬੱਚਾ ਅਗਵਾ ਕਰਨ ਜਿਹੜੀ ਸ਼ਾਮਿਲ ਨਹੀਂ ਸੀ ਉਸ ਉਹ ਕੈਨੇਡਾ ਤੋਂ ਆਇਆ ਸੀ ਉਹ ਹਲੇ ਘਰ ਵੀ ਨਹੀਂ ਸੀ ਆਇਆ ਕਿ ਸਾਡੇ ਨਾਲ ਸਭ ਕੁ ਗਲਤ ਹੋਇਆ ਹੈ। ਸੋ ਵੀਰੋ ਹੁਣ ਇੱਕ ਆ ਰਿਕਾਰਡਿੰਗ ਸਾਹਮਣੇ ਆਈ ਆ ਕਿ ਜਿਹੜਾ ਅਗਵਾਕਰ ਆ ਉਹ ਬੱਚੇ ਦੇ ਦਾਦੇ ਨਾਲ ਗੱਲਬਾਤ ਕਰ ਰਿਹਾ ਹੈ ਕਿ ਮੈਨੂੰ ਐਨੇ ਪੈਸੇ ਚਾਹੀਦੇ ਆ ਤੁਸੀਂ ਜਿਹੜੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਆ ਉਸ ਕਾਰਵਾਈ ਨੂੰ ਵੀ ਰੁਕਵਾਓ ਨਹੀਂ ਤਾਂ ਮੈਂ ਪਲਟੀ ਮਾਰ ਦਿਆਂਗਾ ਸਾਰੇ ਮਾਮਲੇ ਤੋਂ ਬਹੁਤ ਧਿਆਨ ਖਿੱਚਦੀ ਵੀਡੀਓ ਆ ਲੋਜੀਸ ਸੁਣੋ ਵੀਡੀਓ ਪਿਛੇ ਲੱਗੀ ਹੋਈ ਸਾਰੇ ਅਗਵਾਕਰ ਗੱਲਬਾਤ ਕਰ ਰਿਹਾ ਬੱਚੇ ਦੇ ਦਾਦੇ ਨਾਲ। ਜਿਹੜੇ ਜਿਹੜਾ ਦਾਵਾ ਕਰ ਰਹੇ ਆ ਅਗਵਾ ਕਰਦੇ ਪੇਰੈਂਟਸ ਕਿ ਸਾਡਾ ਮੁੰਡੇ ਨਾਲ ਨਜਾਇਜ਼ ਹੋਈ ਆ ਉਹ ਸ਼ਾਮਿਲ ਨਹੀਂ ਸੀ ਆ ਸਾਰਾ ਪੇਦੇਸ ਵੀਡੀਓ ਚ ਖੁੱਲ ਜਣਾ ਲੋ ਜੀ ਸੁਣੋ ਉਹ ਵੀਡੀਓ ਜਿਹੜਾ ਅਗਵਾਕਰ ਬੱਚੇ ਦੇ ਦਾਦੇ ਨੂੰ ਕਰ ਰਿਹਾ ਆ ਆ ਸੁਣੋ ਜੀ ਮੈਂ ਅਕਸੇ ਤਾਸਿਓ ਇੰਤਜ਼ਾਮ ਕਰਦਾ ਲੋ ਕਹਿਣਾ ਭੈਣ ਭਾਈਆਂ ਨੂੰ ਮੈਨੂੰ ਦਿਓ ਵੀ ਰਿਸ਼ਤੇਦਾਰ ਨੂੰ ਕੋਈ ਵੀ ਮੇਰੇ ਕੋਲ ਜਿੰਨੇ ਕੋ ਕਰ ਦੇਗੇ ਤੁਹਾਡੇ ਰਿਸ਼ਤੇਦਾਰ ਹੈਲਪ ਇਨਾ ਕ ਤਾਂ 40 ਦਾ ਤੁਹਾਨੂੰ ਕਰਨਾ ਪੈਣਾ ਆ ਤੇ ਚਲੋ ਰਿਸ਼ਤੇ ਆਨ ਦਾ ਜਿੰਨੀ ਕੋ ਹੋ ਜੇ ਹੋ ਸਕੀ ਮੇਰੀ ਕਬੂਲ ਕਰ ਲਿਓ ਥੋੜੀ ਬਹੁਤੀ ਘੱਟ ਵੱਧ ਹੋਈ ਕਿ ਨਾ ਮੇਰੀ ਕਬੂਲ ਕਰ ਲਿਓ ਪੁੱਤ ਮੇਰੇ ਕੋ ਮੈਂ ਮੈਨੂੰ ਇੰਨਾ ਮੈਂ ਬਹੁਤ ਹਾਂਜੀ ਬਾਬਾ ਜੀ ਦੇਖੋ ਮੈਂ ਤੁਹਾਡੀ ਕਬੂਲ ਨੂੰ ਮੈਂ ਕਿੱਤੀ ਘੱਟ ਕਿੰਨੀ ਬਹੁਤ ਘੱਟ ਇਹ ਨਾ ਹੋਵੇ ਤੁਸੀਂ ਅੱਧੋ ਅੱਧੀ ਰਾਜਾ ਨਹੀਂ ਆਇਆ ਨਹੀਂ ਕਰਦਾ ਆਇਆ ਨਹੀਂ ਮੈਂ ਕਰਦਾ ਨਹੀਂ ਧੋਕਣਾ ਕਿਉਂਕਿ ਫਿਰ ਮੇਰੇ ਉੱਤੇ ਵੀ ਤਲਵਾਰ ਧਰੀ ਹੁੰਦੀ ਆ ਮੈਂ ਇਹ ਚੀਜ਼ਾਂ ਨਹੀਂ ਕਰ ਸਕਦਾ ਕਿਉਂਕਿ ਮੇਰਾ ਹਿੱਸਾ ਝਲ ਜਾਣਾ ਹੈ ਨਹੀਂ ਮੈਂ ਕੋਈ ਗੱਲ ਨਹੀਂ ਤੁਸੀਂ ਕਬੂਲ ਕਰ ਲਿਓ ਜਿੰਨੀ ਕੋ ਮੇਥੋਂ ਬਹੁ ਵਾਤੇ ਵਾਤੇ ਮੈਂ ਕਰ ਲੂ ਤੇ ਮੈਂ ਆ ਕਹਿ ਦਣਾ ਵੀ ਭਾਈ ਵੀ ਸਾਨੂੰ ਬੱਚਾ ਤੌਰ ਨਾ ਲੱਗੇ ਤੌਰ ਨਾ ਲੱਗੇ ਤਾਂ ਪਹਿਲਾਂ ਮੈਂ ਪੁੱਛੂੰਗਾ ਕਿ ਨਾ ਹੋਇਆ ਜੇ ਕਬੂਲ ਹੁੰਦਾ ਹੋ ਫੇਰ ਕਰੂੰ ਨਹੀਂ ਤੁਰਦਾ ਤੁਹਾਡੇ ਦਾ ਘਰੋਂ ਕੋਈ ਫਾਇਦਾ ਨਹੀਂ ਹੋਣਾ ਠੀਕ ਆ ਕੋਈ ਨਹੀਂ ਪੁੱਛ ਲੋ ਤੇ ਦੂਜੀ ਗੱਲ ਇਹ ਆ ਜੀ ਇਹ ਕਬੂਲ ਤਾਂ ਹੋਊਗੀ ਜੇ ਹੁਣ ਤੁਹਾਨੂੰ ਦੇਖੋ ਤੁਹਾਡੇ ਨਾਲ ਕਿੱਥੇ ਤੱਕ ਆ ਗਿਆ ਪਹਿਲੀ ਗੱਲ ਤਾਂ ਮੈਨੂੰ ਹੀ ਅੱਛਾ ਕੱਟ ਗਿਆ ਅੱਛਾ ਇਹ ਤਾਂ ਕੱਟੀ ਜਾਣਾ ਤੁਹਾਨੂੰ ਤਾਂ ਤੁਹਾਨੂੰ ਪਹਿਲੀ ਗੱਲ ਪੁੱਛ ਸਕੋਣੀ ਪੈਣੀ ਹੈ ਮੈਂ ਤਾਂ ਚੱਗੀ ਜਾਣਾ ਮੈਨੂੰ ਭਲੇਖਾ ਲੱਗਾ ਸੀ ਬੰਦੇ ਗਲਤ ਦਾ ਤੁਸੀਂ ਬੰਦੇ ਠੀਕ ਆ ਜਿੱਦਾ ਵੀ ਆ। ਬਈ ਤਾਂ ਕੰਮ ਕਰਨ ਵਾਲੇ ਬੰਦੇ ਆ ਵੀਰ ਮੈਂ ਤਾਂ ਤੇਰੇ ਸਾਹਮਣੇ ਜੇ ਤੂੰ ਦੇਖੇ ਕਦੇ ਕਿਸੇ ਤੋਂ ਪਤਾ ਲੈ ਲਈਂ ਇੱਥੇ ਖੇਤੀ ਕਰਨ ਵਾਲੇ ਬੰਦੇ ਆ। ਕੋਈ ਨਾ ਜੀ ਜਦੋਂ ਜਿੰਨਾ ਹੁਣ ਮੈਂ ਕਰ ਸਕਦਾ ਮੈਂ ਕਰੀ ਜਾਣਾ ਕਿਉਂਕਿ ਇਹ ਕੰਮ ਮੇਰਾ ਕੋਈ ਇਕੱਲੇ ਦਾ ਨਹੀਂ ਸਾਨੂੰ ਤਾਂ ਉੱਪਰੋਂ ਸਾਡਾ ਕੰਮ ਹੈ ਸਾਨੂੰ ਉੱਪਰੋਂ ਕੰਮ ਆਉਂਦਾ ਹੁੰਦਾ ਸਾਨੂੰ ਕਰਨਾ ਪੈਂਦਾ ਹੈ ਤੇ ਅਸੀਂ ਕਰ ਰਹੇ ਆਂ। ਮੈਂ ਸਿਰਫ ਬਚਾਲੇ ਗੱਲ ਕਰਨ ਆਇਆ ਮੇਰਾ ਹੋਰ ਕੋਈ ਵਿੱਚ ਰੌਲਾ ਰੱਪਾ ਨਹੀਂ ਮੈਂ ਸਿਰਫ ਬਚਾਲੇ ਗੱਲ ਕਰਨ ਆਇਆ ਠੀਕ ਹੈ ਪਰ ਜਿਹੜੀ ਪੁਲਿਸ ਆ ਉਹ ਤੁਹਾਨੂੰ ਰੋਕਣੀ ਪੈਣੀ ਹੈ ਮੈਂ ਤਾਂ ਸਿਰਫ ਚਲੋ ਮੈਂ ਤਾਂ ਜਿੰਨ ਪਹਿਲਾਂ ਵੀ ਕਹਿ ਦਿੱ ਮੈਂ ਤਾਂ ਜ਼ੋਰ ਲਾਤਾ ਮੈਂ ਸਭ ਨੂੰ ਕਹਤਾ ਭਾਈ ਵੀ ਪੁਲਿਸ ਨੂੰ ਰੋਕ ਦਿਓ ਵੀ ਮੇਰਾ ਨੁਕਸਾਨ ਨਾ ਹੋ ਜੇ ਵੀ ਤੁਸੀਂ ਰੁਕੋ ਮੈਂ ਹੁਣ ਮੈਂ 12 ਵਜੇ ਤੱਕ ਦਾ ਸਾਨੂੰ ਟਾਈਮ ਦੇ ਰਿਹਾ ਵੀ ਦੇਖਦਾ ਰੁਕਦੀ ਹੈ ਕਿ ਨਹੀਂ ਫਿਰ ਤਾਂ ਦੇਖੋ ਜੀ ਆਕਿ ਇਨੀਸ਼ੀਏਟਿਵ ਮੈਨਾਂ ਤੇ ਬਹੁਤ ਲੰਬੀ ਚੀਜ਼ ਜਾਊਗੀ 12 ਵਜੇ ਕਿੰਨਾ ਟਾਈਮ ਤਾਂ ਥੋੜਾ ਜਿਹਾ ਮੈਨੂੰ ਹੁਣ ਕਿਸੇ ਨਾਲ ਸੰਪਰਕ ਕਰੂੰ ਮੈਂ ਤਾਂ ਹੀ ਰੋਕਾਂ ਤੇ ਥੋੜਾ ਤੁਸੀਂ ਟਾਈਮ ਵਾਧ ਦੇ ਦਿਓ ਚਲੋ ਜੀ ਮੈਂ 12:30 ਦਾ ਦੇ ਦੇ ਮੈਂ ਕਿਸੇ ਨੂੰ ਫੋਨ ਕਰ ਇੱਕ 1:00 ਵਜੇ ਦਾ ਟਾਈਮ ਦੇ ਦਿਓ ਮੈਂ ਇੰਨੀ ਜੇ ਰੁਕਦੀ ਵੀ ਹੁਣ ਕਾਹਾਂ ਫੋਨ ਕਰ ਜੇ ਜਦੋਂ ਪੁਲਿਸ ਆਉਂਦੀ ਹੈ ਕਿ ਅਸੀਂ ਬੰਦਿਆਂ ਦੀ ਪਛਾਣ ਲੱਭਾਂਗੇ ਨਹੀਂ ਜੀ ਸਾਨੂੰ ਤਾਂ ਕਿਸੇ ਨੇ ਕਿਹਾ ਵੀ ਲੱਭਾਂਗੇ ਹਾਂ ਹਾਂ ਚਲੋ ਕੋਈ ਨਾ ਜੀ ਪਰ ਮੈਂ ਇੰਨਾ ਟਾਈਮ ਥੋੜੇ ਕੋਲੇ ਕੋਈ ਹੋਣ ਪਰਮਿਸ਼ਨ ਹੈ ਨਹੀਂ ਰਾਹ ਤੱਕ ਦਾ ਬਸ ਟਾਈਮ ਦਿੱਤਾ ਇਹ ਦੂਰ ਤੱਕ ਕੋਈ ਨਹੀਂ ਪੁਲਿਸ ਸਾਰੀ ਤੁਹਾਨੂੰ ਮੋੜ ਨਹੀਂ ਲੈਣੀ ਆ ਹੁਣ ਜਿੰਨਾ ਫੋਨ ਕਰ ਸਕਦੇ ਹੋ ਤੁਸੀਂ ਕਰੋ ਚਲੋ ਜਿਹੜੇ ਸਾਡੇ ਬੰਦੇ ਨੇ ਮੈਂ ਉਹਨਾਂ ਨੂੰ ਕਹਿ ਦੇਣਾ ਭਾਈ ਮੁੜਿਓ ਤੇ ਬਾਕੀ ਪੁਲਿਸ ਵਾਲੇ ਜਿਹਨੇ ਉਹਨਾਂ ਕਹਿ ਦੇਣ ਹਾਂਜੀ ਤੁਹਾਡੇ ਬੰਦੇ ਆ ਮੁੜਿਓ ਤੁਹਾਡੇ ਰਿਸ਼ਤੇਦਾਰ ਮੁੜਿਓ ਤੇ ਹੋਰ ਵੀ ਕੋਈ ਜੋ ਵੀ ਜਾਣ ਪਛਾਣ ਦੇ ਸਾਰਿਆਂ ਨੂੰ ਮੋੜਨਾ ਪੈਣਾ ਤੇ ਦੂਜੀ ਗੱਲ ਉਸ ਤੋਂ ਬਾਅਦ ਪੁਲਿਸ ਵੀ ਗੱਜਰ ਮਾਜਰੇ ਨੇ ਲਾਈ ਆ ਤੇ ਉਹਦੇ ਤੋਂ ਵੀ ਹਟਣ ਨੂੰ ਕਹੋ ਸਾਰੀ ਵਾਪਸ ਲਵੋ ਤੁਸੀਂ ਉਹਨਾਂ ਨੂੰ ਇਹ ਕਹਿਣਾ ਹੈ ਉਹ ਬੱਚਾ ਇਹਨੂੰ ਮੰਨ ਗਿਆ ਬਿਨਾਂ ਪੈਸਿਆਂ ਤੋਂ ਉਹ ਬੱਚਾ ਤਾਂ ਮੋੜਨ ਕਿ ਜੇ ਫਾਈਲ ਇੱਥੇ ਹੀ ਅੱਜ ਬੰਦ ਹੁੰਦੀ ਆ ਠੀਕ ਇਹ ਫਾਈਲ ਦੁਬਾਰਾ ਨਹੀਂ ਖੁੱਲਣੀ ਚਾਹੀਦੀ ਠੀਕ ਹੈ ਜੇ ਬਾਤ ਹੋਊ ਤਾਂ ਛੱਡਾਂਗੇ ਨਹੀਂ ਸਾਡੇ ਕੋਲ ਮੌਕੇ ਇਹਦਾ ਨਹੀਂ ਆ ਉਹ ਅਸੀਂ ਬੈਠੇ ਪੈਂਦਾ ਹੀ ਕੁਰੀ ਰਹਿਣਾ ਨਹੀਂ ਤਾਂ ਦੇਖੋ ਮੇਰੇ ਮੇਰੇ ਤਾਂ ਮੈਂ ਤਾਂ ਵਿਚ ਵਿਚਾਲੇ ਪਿੱਛੇ ਗਿਆ ਕਹਿੰਦਾ ਮੈਂ ਤਾਂ ਨਾ ਕਰਨ ਵਾਲਾ ਇੰਨੇ ਜੋਗਾ ਹੈ ਨਹੀਂ ਸੀ ਹੁਣ ਨਾ ਤਾਂ ਮੈਂ ਗੱਜੇ ਮਾਜਰੀਨ ਜਾਣਾ ਨਾ ਹੋਰ ਮੈਂ ਤਾਂ ਗਰੀਬ ਆਮੀ ਵਿਚ ਵਿਚਾਲੇ ਪੈਚ ਗਿਆ ਮੈਂ ਤਾਂ ਕਹੀ ਜਾਂਦਾ ਵੀ ਭਾਈ ਉਹਨੂੰ ਰੋਕ ਦਿਓ ਮੇਰਾ ਕੋਈ ਐਡੀ ਪਹੁੰਚ ਨਹੀਂ ਹੈਗੀ ਇਹ ਆਪ ਦੇ ਆਪ ਕਰਾ ਰਿਹਾ ਉਹ ਕੋਈ ਸਟੈਂਡ ਲੈ ਗਿਆ ਮੈਂ ਤਾਂ ਕਹੀ ਜਾਂਦਾ ਹਾਂ ਜੀ ਠੀਕ ਆ ਮੈਂ ਮੰਨ ਗਿਆ ਤੁਹਾਡੀ ਜਿਹੜੀ ਤੁਸੀਂ ਖੈਰਬੰਦ ਕਹਿੰਦੇ ਹੋ ਕਿ ਮੈਂ ਦੇਖੋ ਕਿਵੇਂ ਕਰਾਉਂਗਾ ਕੀ ਕਰੂੰਗਾ ਮੇਰੇ ਹੱਥ ਵਿੱਚ ਕੀ ਆ ਆਮ ਬੰਦੇ ਦੇ ਨਹੀਂ ਨਹੀਂ ਇਹ ਤਾਂ ਜੇ ਖੈਰਬੰਦ ਹੋਈ ਨਹੀਂ ਮਰਨ ਭਾਗੇ ਤੋਂ ਅੱਜ ਤੋਂ ਬਾਅਦ ਜੇ ਰੋਣਾ ਨਹੀਂ ਛੜਨਾ ਚਾਹੀਦਾ ਤੇ ਇਹ ਇਹ ਗੱਲ ਇੱਚੀ ਮੁੱਕ ਵੀ ਮੁੱਕਣੀ ਅੱਜ ਛੱਡੋ ਹੁਣੀ ਬਸ 12 1 ਵਜੇ ਤੱਕ ਇਹ ਗਾਣੀ ਮੁੱਕਣੀ ਚਾਹੀਦੀ ਤਾਂ ਤੁਹਾਨੂੰ ਬੱਚਾ ਮਿਲੂਗਾ ਠੀਕ ਹੈ ਮੈਂ ਲਾਉਣਾ ਜੋਰ ਰੱਬ ਦੇ ਕੋਲ ਤੁਸੀਂ ਮੈਂ ਤੁਸੀਂ ਮਿਲਣ ਨਾਲ ਇੰਨਾ ਜੋਰ ਲਾ ਕੇ ਤੁਸੀਂ ਮੈਨੂੰ ਕਿੱਥੋਂ ਕਿੱਥੇ ਲੈ ਆਏ ਹਾਂ ਹੁਣ ਤੁਸੀਂ ਥੋੜਾ ਜਿਹਾ ਰੋਣਾ ਨਾਲ ਲਾਓ ਆਪਣਾ ਲਾਉਣੀ ਜੀ ਠੀਕ ਜੇ ਮੈਨੂੰ ਕਿਤੇ ਵੀ ਕਿਹਾ ਵੀ ਦੇਖੋ ਮੈਨੂੰ ਖਾਵਾ ਦੁੱਤੇ ਮੈਨੂੰ ਚਲਾਕੀ ਹੁੰਦੀ ਦੇਖੀ ਉੱਥੇ ਮੈਂ ਆਪਾ ਮੈਂ ਵੱਜੀ ਮਾਰ ਗਿਆ ਨਹੀਂ ਅਸੀਂ ਕੋਈ ਚਲਾਕੀ ਨਹੀਂ ਮੈਂ ਨਹੀਂ ਕੋਈ ਚਲਾਕੀ ਕਰਦਾ ਬੱਤ ਮੈਂ ਤਾਂ ਦੇਖ ਮੈਨੂੰ ਬੱਚੇ ਨਾਲ ਪਿਆਰਾ ਕੀਆ ਤੇ ਉਹ ਦੇਖ ਐ ਤਾਂ ਸੋਚ ਮੇਰੇ ਇਹ ਬਸ ਤੇ ਤੋਂ ਬਾਹਰ ਗੱਲ ਜਿਹੜੀ ਹੋ ਗਈ ਕਿ ਨਾ ਪੁਲਿਸ ਨੂੰ ਮੈਂ ਕਿਹਨੂੰ ਕਹਾ ਬਈ ਤੁਸੀਂ ਘਰੇ ਬੈਠੋ ਮੈਂ ਕਹਿਣਾ ਗੱਜਨ ਮਾਜਰੇ ਨੂੰ ਤੇ ਕਿਸੇ ਬੰਦੇ ਰਾਹੀਂ ਜ਼ੋਰ ਪਾਣਾ ਉਹ ਕਹੋ ਜੀ ਉਹ ਮੋੜ ਨੂੰ ਨਾ ਬੱਚਾ ਬਣ ਗਿਆ ਸਿਰਫ ਤਾਂ ਕਰਕੇ ਇਹ ਗੱਲ ਮੁੱਕਦੀ ਆ ਠੀਕ ਆ ਮੈਂ ਮੈਂ ਕਹਾਂਗਾ ਨਹੀਂ ਨਹੀਂ ਮੁੱਕਦੀ ਫੇਰ ਸਾਡੇ ਵੱਲੋਂ ਵੀ ਨਹੀਂ ਮੁੱਕਦੀ ਠੀਕ ਹੈ ਠੀਕ ਆ ਕੋਈ ਗੱਲ ਨਹੀਂ